ਭਗਤ ਸਿੰਘ ਹੋਰਾਂ ਦੇ ਜਿੰਨੇ ਵੀ ਬੁੱਤ ਦੇਖੋਗੇ ਨਾ, ਉਹ ਚਾਹੇ ਹੁੰਦੇ ਆ ਹਮੇਸ਼ਾ ਐ। ਸੋ ਪੰਜਾਬੀਆਂ ਦਾ ਜਿਹੜਾ ਨਾਰਾ ਲਾਉਣ ਦਾ ਤਰੀਕਾ, ਉਹ ਦੱਸ ਦਿੰਦਾ ਹੈ ਕਿ ਭਾਈ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਭਾਜਪਾ ਨੂੰ ਗਲਤਫਹਿਮੀ ਹੋ ਗਈ, ਕੇਜਰੀਵਾਲ ਨੂੰ ਅੰਦਰ ਕਰ ਦੋ, aam aadmi party ਖਤਮ ਹੋ ਜੂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਦਾ ਨਾਂ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਂ ਹੈ। ਤੁਸੀਂ ਬੰਦੇ ਨੂੰ ਫੜ ਕੇ ਤਾਂ ਅੰਦਰ ਕਰ ਦੋਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਸੋਚ ਨੂੰ ਕਿਵੇਂ ਕੈਦ ਕਰੋਗੇ? ਤੇ ਨਾਲ ਇਹ ਵੀ ਨਹੀਂ ਪਤਾ ਕਿ ਪਾਰਟੀ punjab 'ਚ ਹੈ ਤੇ punjab ਦਰਿਆਵਾਂ ਦੀ ਧਰਤੀ ਹੈ ਤੇ ਦਰਿਆਵਾਂ ਨੂੰ ਕੋਈ ਨੱਕੇ ਨਹੀਂ ਲਾ ਸਕਦਾ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਆ। ਸੋ ਗਲਤਫਹਿਮੀ 'ਚ ਨੇ ਇਹ ਬੀਜੇਪੀ ਵਾਲੇ ਕਿ ਉਹ ਕਿਸੇ ਬੰਦੇ ਨੂੰ ਕੈਦ ਕਰ ਲੈਣਗੇ। ਅਰਵਿੰਦ ਕੇਜਰੀਵਾਲ ਜੀ ਨੇ ਅੰਦੋਲਨ ਚੋਂ ਪਾਰਟੀ ਕੱਢੀ ਹੈ, ਅੰਦੋਲਨ ਚੋਂ। ਮੈਂ ਕੋਈ ਇਹੋ ਜਿਹੀ ਫਾਈਲ ਸਾਈਨ ਨਹੀਂ ਕਰਦਾ ਜਿਹਦੇ ਨਾਲ ਆਮ ਲੋਕਾਂ ਦੀ ਜੇਬ ਤੇ ਇੱਕ ਪੈਸੇ ਦਾ ਵੀ ਬੋਝ ਪਵੇ, ਤੇ ਇਹੋ ਜਿਹੀ ਫਾਈਲ ਮੈਂ ਕਦੇ ਵੀ ਨਹੀਂ ਛੱਡਦਾ ਜਿਹਦੇ ਨਾਲ ਲੀਡਰਾਂ ਨੇ ਜਿਹੜਾ ਪੈਸਾ ਲੁੱਟਿਆ ਉਹਨੂੰ ਬਾਹਰ ਕੱਢਣ 'ਚ ਕੋਈ ਟਾਈਮ ਲੱਗਦਾ ਹੋਵੇ। ਮੈਂ ਕਹਿੰਦਾ ਸਾਈਨ ਕਰੋ, ਪੈਸੇ ਕਢਾਓ ਇਹਨਾਂ ਦੀਆਂ ਜੇਬਾਂ 'ਚੋਂ, ਵਿਆਜ ਸਮੇਤ ਖਜ਼ਾਨੇ 'ਚ, ਖਜ਼ਾਨੇ 'ਚੋਂ ਸਿੱਧੇ ਲੋਕਾਂ ਕੋਲੇ। ਆਹ ਤਰੀਕਾ ਬਸ ਆਪਣਾ ਕੰਮ ਕਰਨ ਦਾ। ਮੇਰੇ ਤੋਂ ਇੱਕ ਕੰਮ ਐਸਾ ਕਰਾ ਲਿਆ ਪ੍ਰਮਾਤਮਾ ਨੇ ਕਿ ਮੈਨੂੰ ਅੱਜ ਕੋਈ ਇਸ ਗੱਲ ਦਾ ਫਿਕਰ ਨਹੀਂ, ਕੱਲ ਨੂੰ ਆਉਂਦੀ ਅੱਜ ਆ ਜੇ, ਪਰ ਪ੍ਰਮਾਤਮਾ ਨੇ ਜੋ ਮੈਥੋਂ ਕੰਮ ਕਰਾ ਲਿਆ ਉਹ 'ਚ ਮੇਰਾ ਥੋੜਾ ਜਿਹਾ ਯੋਗਦਾਨ ਹੋ ਗਿਆ। ਯੋਗਦਾਨ ਕੀ ਹੋ ਗਿਆ? ਇਹ ਗੱਲ ਹੈਗੀ ਹੈ 27 ਦਸੰਬਰ ਦੀ। 27 ਦਸੰਬਰ ਨੂੰ 2018 ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੁੰਦਾ। ਮੈਂ ਮੈਡਮ ਸਪੀਕਰ ਕੋਲੇ ਗਿਆ 26 ਨੂੰ, ਮੈਂ ਕਿਹਾ ਜੀ ਕੱਲ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਪਾਰਲੀਮੈਂਟ ਚੋਂ। ਕਹਿੰਦੇ ਪਹਿਲੇ ਤਾਂ ਕਭੀ ਹੁਆ ਨਹੀਂ। ਮੈਂ ਕਿਹਾ ਇਹੀ ਤਾਂ ਦੁੱਖ ਹੈ ਜੀ, ਪਹਿਲਾਂ ਕਿਉਂ ਨਹੀਂ ਹੋਇਆ? ਐਡੀ ਵੱਡੀ ਲਾਸਾਨੀ ਕੁਰਬਾਨੀ ਹੈ, 5 ਤੇ 7 ਸਾਲ ਦੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ ਤੇ ਨੀਹਾਂ ਚਿਣਵਾ ਤੇ ਸੂਬਾ ਸਰਹੰਦ ਨੇ। ਸ਼ਰਧਾਂਜਲੀ ਦੇਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ। ਉਹ ਕਹਿੰਦੇ ਓਕੇ ਮੁਝੇ ਲਿਖ ਕੇ ਦੋ ਕਿਆ ਕਿਆ ਹੈ। ਮੈਂ ਲਿਖ ਕੇ ਦੇਤਾ ਕਿ 1705 ਈਸਵੀ ਦੇ ਵਿੱਚ 5 ਸਾਲ ਦੀ ਤੇ 7 ਸਾਲ ਦੀ ਉਮਰ ਸੂਬਾ ਸਰਹੰਦ ਨੇ ਜਿਹੜਾ ਦੀਵਾਰਾਂ 'ਚ ਚਿਣਾਤੇ ਸੀਗੇ ਛੋਟੇ ਸਾਹਿਬਜ਼ਾਦੇ। ਉਹ ਮੈਨੂੰ ਕਹਿੰਦੇ दूसरी एक विपक्ष पार्टी जो है वो हाउस चलने नहीं दे रही, वो पार्लियामेंट चलने नहीं दे रही, वो नारे लगाते हैं। ਮੈਂ ਕਿਹਾ ਜੀ ਉਹਨਾਂ ਨੂੰ ਉਹਨਾਂ ਜ਼ਿੰਮੇਵਾਰੀ ਮੇਰੀ ਹੈ, ਮੈਂ ਉਹਨਾਂ ਨੂੰ ਆਉਣ ਨਹੀਂ ਦਿੰਦਾ ਓਨਾ ਚਿਰ ਜਿੰਨੇ ਚਿਰ ਤੁਸੀਂ ਸ਼ਰਧਾਂਜਲੀ ਨਹੀਂ ਦਿੰਦੇ। ਕਹਿੰਦੇ ਠੀਕ ਹੈ। ਮੈਂ ਅਗਲੇ ਦਿਨ ਗਿਆ 10 ਵਜੇ ਉਸ ਪਾਰਟੀ ਦੇ ਦਫ਼ਤਰ 'ਚ। ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦਿੰਦਾ ਹਮੇਸ਼ਾ, ਇੱਕ ਮੇਰਾ ਸਾਥ ਦੇ ਦਿਓ। ਅੱਜ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ। ਪਹਿਲਾਂ ਕਦੇ ਨਹੀਂ ਸ਼ਰਧਾਂਜਲੀ ਦਿੱਤੀ ਗਈ, ਅੱਜ ਸ਼ਰਧਾਂਜਲੀ ਸ਼ਾਂਤੀਪੂਰਵਕ ਤਰੀਕੇ ਨਾਲ ਹੋ ਲੈਣ ਦਿਓ, ਉਹ ਤੋਂ ਬਾਅਦ ਮੈਂ ਤੁਹਾਡਾ ਸਾਥ ਦੇਵਾਂਗਾ। ਉਹਨਾਂ ਨੇ ਕਹਿਤਾ कि जो मान साहब कहते हैं वो ठीक है, श्रद्धांजलि के बाद हम अपना पक्ष रखेंगे। 27 ਦਸੰਬਰ ਨੂੰ 11 ਵਜੇ ਸਭਾ ਸ਼ੁਰੂ ਹੋਈ, ਤਾਂ ਤੁਸੀਂ ਅੱਜ ਵੀ ਦੇਖ ਸਕਦੇ ਹੋ ਟੀਵੀ ਤੇ ਪਿਆ ਉਹਦਾ ਰਿਕਾਰਡ। ਪਹਿਲੀ ਵਾਰ ਹੋਇਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਔਨ ਰਿਕਾਰਡ ਦਿੱਤੀ ਗਈ। ਔਨ ਰਿਕਾਰਡ ਕੀ ਹੁੰਦੀ ਹੈ? ਔਨ ਰਿਕਾਰਡ ਦਾ ਮਤਲਬ ਹੈ ਮੈਂ ਉੱਥੇ ਰਵਾਂ ਨਾ ਰਵਾਂ, ਅਗਲੇ ਸਾਲ ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਊਗੀ, ਭਾਰਤ ਦੀ ਪਾਰਲੀਮੈਂਟ ਦੇ ਵਿੱਚ 11 ਵਜੇ ਆਉਣ ਸਾਰ ਸਭ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਕੇ ਹੀ ਸਭਾ ਸ਼ੁਰੂ ਹੋਊਗੀ। ਇਹ ਔਨ ਰਿਕਾਰਡ ਕਹਿੰਦੇ ਆ ਇਹਨੂੰ। ਐਡਾ ਵੱਡਾ ਮੇਰੇ ਤੋਂ ਕੰਮ ਕਰਵਾ ਲਿਆ ਗੁਰੂ ਸਾਹਿਬ ਨੇ ਆਪ, ਫਿਰ ਹੁਣ ਪ੍ਰਧਾਨਗੀਆਂ ਪੈਸਾ ਕੋਈ ਮਾਇਨੇ ਰੱਖਦਾ? ਕੋਈ ਮਾਇਨੇ ਰੱਖਦਾ? ਆ ਜਿਹੜੇ ਪੰਥ ਵਾਲੇ ਕਹਾਉਂਦੇ ਆਪਣੇ ਆਪ ਨੂੰ, ਇਹਨਾਂ ਨੇ ਕਦੇ ਅਰਜੀ ਵੀ ਨਹੀਂ ਦਿੱਤੀ ਉੱਥੇ। ਚਲੋ ਮੈਂ ਮੰਨ ਲੈਂਦਾ ਕਿ ਰਿਜੈਕਟ ਕਰਤੀ ਜੀ, ਅਰਜੀ ਦਿੱਤੀ ਵੀ ਨਹੀਂ। ਉਹ 28 ਤਰੀਕ ਨੂੰ ਜਦੋਂ ਪਤਾ ਲੱਗਿਆ 27 ਤਰੀਕ ਨੂੰ ਸ਼ਰਧਾਂਜਲੀ ਹੋ ਗਈ, ਪੂਰੀ ਦੁਨੀਆ 'ਚ ਖਬਰ ਫੈਲ ਗਈ। 28 ਤਰੀਕ ਨੂੰ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ 'ਚ ਐਪਲੀਕੇਸ਼ਨ ਲੈ ਕੇ ਚਲਿਆ ਗਿਆ ਤੇ ਕੋਲ ਸਪੀਕਰ ਕੋਲੇ, ਕਹਿੰਦਾ ਸ਼ਰਧਾਂਜਲੀ ਦਿਓ। ਕਹਿੰਦਾ ਜੀ ਕੱਲ ਸੀ, ਉਹ ਤਾਂ ਹੋ ਗਈ, ਉਹ ਤਾਂ ਕੱਲ। ਉਹਨੂੰ ਇਹੀ ਨਹੀਂ ਪਤਾ ਕਿ ਕਦੋਂ ਸੀ। ਕਦੇ ਕੋਈ ਗੁਰੂ ਸਾਹਿਬ ਨਾਲ ਕੋਈ ਕਦੇ ਲਿਵ ਲੱਗੀ ਹੋਵੇ ਤਾਂ ਪਤਾ ਲੱਗੇ, ਕਦੇ ਇਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੁਰਬਾਨੀਆਂ ਹੋਈਆਂ ਨੇ। ਇਹ ਤਾਂ ਬਸ ਜਦੋਂ ਹਾਰ ਜਾਂਦੇ ਨੇ, ਪੰਥ ਖਤਰੇ 'ਚ ਹੈ ਜੀ, ਪੰਥ ਨੂੰ ਬਚਾਓ। ਉਹ ਭਾਈ ਪੰਥ ਬਹੁਤ ਵੱਡਾ ਸਾਡਾ, ਪੰਥ ਬਹੁਤ ਮਜ਼ਬੂਤ ਹੈ। ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ। ਤੁਸੀਂ ਆਪਦੀ ਫਿਕਰ ਕਰੋ। ਆ ਹੁਣ ਉਤਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ। ਤੁਸੀਂ ਦੇਖ ਲਓ ਇਹ ਕਿੰਨੇ ਕੁ ਪੰਜਾਬ ਪ੍ਰਤੀ ਵਫਾਦਾਰ ਨੇ ਜਾਂ ਕਿੰਨੇ ਕੁ ਪੰਜਾਬ ਲਈ ਕਸ਼ਟ ਝੱਲ ਸਕਦੇ ਨੇ। ਇਹ ਗੱਲ ਗੱਲ ਤੇ ਕਹਿੰਦੇ ਨੇ ਨਾ ਕੁਰਬਾਨੀਆਂ ਦੇਣੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਉਹ ਜਿਹੜੀ ਜੀਪ, ਜਿਹੜੀ ਕਾਰ ਦੇ ਉੱਤੇ ਬੈਠਣ ਲੱਗਿਆ, ਜਿਹੜੀ ਗੱਡੀ ਦੇ ਉੱਪਰ ਬੈਠਣ ਲੱਗਿਆ ਸੁਖਬੀਰ ਬਾਦਲ, ਉਹਦੇ ਉੱਤੇ ਛੱਤ ਪਾ ਲਈ ਤਾਂ ਕਿ ਮੈਨੂੰ ਧੁੱਪ ਨਾ ਲੱਗੇ। ਤੇ ਮੂਹਰੇ ਵਲੰਟੀਅਰ ਮੋਟਰਸਾਈਕਲ ਤੇ ਐਦਾਂ ਹੀ ਨੇ। ਫਿਰ ਜਾਂ ਤਾਂ ਕੱਲੇ ਕੱਲੇ ਮੋਟਰਸਾਈਕਲ ਤੇ ਛੱਤ ਪਵਾ ਭਰਾਵਾ, ਨੇ ਤੂੰ ਕੱਲਾ ਹੈ, ਫਿਰ ਧੁੱਪ ਤੈਨੂੰ ਹੀ ਲੱਗਦੀ ਹੈ ਕੱਲੇ ਨੂੰ। ਵੀਰੋ ਇਹ ਟੈਂਪਰੇਚਰ ਪੁੱਛ ਕੇ ਤੁਰਨ ਵਾਲੇ ਬੰਦੇ ਨੇ ਕਿ ਕਿੰਨਾ ਟੈਂਪਰੇਚਰ ਹੈ? ਸਰ 40 ਹੈ। ਓਕੇ, ਜਦੋਂ 35 ਕੁ ਰਹਿ ਗਿਆ ਦੱਸਿਓ, ਉਦੋਂ ਪੰਜਾਬ ਬਚਾਉਣ ਚੱਲਾਂਗੇ। ਲੈ ਬਚਾ ਲਓ ਪੰਜਾਬ ਇਹਨਾਂ ਤੋਂ।
ਸੋ ਇਹਨਾਂ ਦਾ ਕੀ ਲੈਣਾ ਦੇਣਾ ਇਹਨਾਂ ਦਾ ਆਪਣੇ ਨਾਲ ਕੋਈ, ਇਹਨਾਂ ਦਾ ਕੋਈ ਆਪਣੇ ਨਾਲ ਆਪਣੀ ਜ਼ਿੰਦਗੀ ਨਾਲ ਕੋਈ ਮੇਲ ਨਹੀਂ ਖਾਂਦੀ ਕੋਈ ਚੀਜ਼, ਨਾ ਇਹਨਾਂ ਦਾ ਰਹਿਣ ਸਹਿਣ ਆਪਣੇ ਨਾਲ ਮਿਲੇ। ਮੈਂ ਕਿੱਦਾਂ ਦਾ ਕਹੀ ਜਾਂਦਾ ਯਾਰ, ਤੁਸੀਂ ਪੰਜਾਬ ਦੇ ਬਹੁਤ ਵੱਡੇ ਹਿਤੈਸ਼ੀ ਹੋ। 100 ਚੋਂ 33 ਵਾਲਾ ਪਾਸ ਹੁੰਦਾ, ਚੱਲ ਮੈਂ 25 ਕਰ ਦੇਣਾ, ਅੱਜ ਮੋਗੇ ਤੋਂ 20 ਕਰ ਦੇਣਾ, ਚੱਲ ਵੀ 100 ਚੋਂ 20 ਨੰਬਰ ਪੰਜਾਬੀ ਦੇ ਪੇਪਰ ਚੋਂ ਲਿਖਤੀ ਟੈਸਟ ਚੋਂ ਲੈ ਕੇ ਪਾਸ ਕਰ ਲੈਣ ਬਾਜਵਾ, ਜੋ ਸਿੱਧੂ, ਮਜੀਠੀਆ, ਸੁਖਬੀਰ ਬਾਦਲ, ਲੈ 100 ਚੋਂ 20 ਨੰਬਰ ਪੰਜਾਬੀ ਚੋਂ ਲਿਖਤੀ ਟੈਸਟ ਦੇ ਵਿੱਚੋਂ ਲੈ ਲੈਣ 20 ਨੰਬਰ, ਮੈਂ ਮੰਨ ਜੂਗਾ ਪੰਜਾਬ ਦੇ ਵੀ ਬਹੁਤ ਹਿਤੈਸ਼ੀ ਨੇ। ਨਾਲੇ ਚਲੋ ਐਂ ਕਰਦੇ ਆਂ, ਥੋੜਾ ਜਿਹਾ ਪੇਪਰ ਵੀ ਲੀਕ ਕਰ ਦਾਂਗੇ, ਲੀਕ ਕਰ ਦਾਂਗੇ ਵੀ ਆਹ ਸਵਾਲ ਆਊਗਾ, ਪੰਜਾਬ ਦੀ ਰਾਜਧਾਨੀ ਕਿਹੜੀ ਹੈ? ਮੈਨੂੰ ਵੀ ਪਤਾ ਕਿ ਇਹਨਾਂ ਨੂੰ ਵੀ ਪਤਾ ਹੈ ਕਿ ਚੰਡੀਗੜ੍ਹ, ਪਰ ਮੈਨੂੰ ਇੰਨਾ ਪੱਕਾ ਪਤਾ ਹੈ ਲੀਕ ਕਰਕੇ ਵੀ ਇਸ ਸਵਾਲ 'ਚ ਉਹਨਾਂ ਨੂੰ ਨੰਬਰ ਨਹੀਂ ਆਉਣੇ, ਕਿਉਂਕਿ ਇਹ ਤਾਂ ਪਤਾ ਵੀ ਚੰਡੀਗੜ੍ਹ ਹੈਗੀ ਹੈ, ਲਿਖਣਗੇ ਕਿਵੇਂ? ਅੱਛਾ, ਇਹਨਾਂ ਨੇ ਪਾ ਦੇਣਾ ਚੱਚੇ ਨੂੰ ਟਿੱਪੀ, ਡੱਡੇ ਨੂੰ ਬਿਹਾਰੀ, ਗਾਗਾ ਡਾੜਾ, ਗੱਗਾ ਡਾੜਾ, ਹੈ ਨਾ? ਇਹ ਵੀ ਗਲਤ ਹੋਊਗਾ ਕਿਉਂਕਿ ਡਾੜੇ ਦੇ ਪੈਰ 'ਚ ਹਾ ਪੈਂਦਾ। ਇਹ ਪੈਰ 'ਚ ਹਾਇਆ ਹੋਏ ਵਾਲੇ ਕਿੱਥੇ ਨੇ? ਇਹ ਤਾਂ you me yo no thank you ਆ ਤਾਂ। ਤੇ ਸਾਨੂੰ ਕਹਿੰਦੇ ਮਟੀਰੀਅਲ ਕਿਹੋ ਜਿਹਾ ਆ ਗਿਆ ਹੈ। ਉਹ ਸਾਡੇ ਜਵਾਕ ਜਿੱਤਿਆ ਏ, ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਿਹੋ ਜਿਹਾ ਮਟੀਰੀਅਲ ਆ ਗਿਆ। ਉਹ ਭਾਈ ਮਟੀਰੀਅਲ ਤਾਂ ਤੁਸੀਂ ਹੋ, ਹੁਣ ਤੱਕ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ। ਸੋ ਇਸ ਕਰਕੇ ਪੰਜਾਬੀਓ ਪੰਜਾਬ ਦੇ ਨਾਲ ਖੜੋ। ਹੁਣ ਵੇਲਾ 2 ਮਹੀਨੇ ਪੰਜਾਬ ਦੇ ਨਾਮ ਲਾ ਦਿਓ। ਆ ਜਿਹੜੇ ਥੋੜਾ ਬਹੁਤ ਵਿਸ ਜਿਹਾ ਘੋਲਦੇ ਨੇ, ਆ ਸਹਿਕਦੇ ਜੇ ਨੇ, ਇਹਨਾਂ ਦਾ ਕੰਮ ਕਰੋ ਖਤਮ। ਉਹ ਤੋਂ ਬਾਅਦ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਮੇਰੀ ਸ਼ੁਰੂ। ਉਹ ਤੋਂ ਬਾਅਦ ਮੈਂ ਦਿਖਾਊਂਗਾ ਕਿ ਪੰਜਾਬ ਸੋਨੇ ਦੀ ਚਿੜੀ ਕਿਵੇਂ ਬਣ ਸਕਦਾ ਹੈ। ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ ਵੀ ਸਾਡਾ ਹੀ ਹੁੰਦਾ ਹੈ ਰਾਜ। ਐਂ ਕਿਵੇਂ ਹੁੰਦਾ ਤੁਹਾਡਾ ਰਾਜ ਬਈ? ਅਸੀਂ ਕਾਹਦੇ ਵਾਸਤੇ ਆ ਬਈ ਇੱਥੇ? ਅਸੀਂ ਪੰਜਾਬ 'ਚ ਵਾਰਸ ਤਾਂ ਤੁਸੀਂ ਹੋ ਅਸਲੀ ਪੰਜਾਬ ਦੇ। ਇਹਨਾਂ ਨੂੰ ਕੌਣ ਪੁੱਛਦਾ? ਸੋ ਇਹ ਇਸੇ ਕਰਕੇ ਹੁਣ ਦੁਖੀ ਨੇ। ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ, ਮੈਂ ਜਿੰਦਾ ਬਾਹਰੋਂ ਲਾਉਣ ਵਾਸਤੇ ਨਹੀਂ ਕਿਹਾ ਸੀ। ਮੈਂ ਕਿਹਾ ਸੀ ਜੀ ਇਹ ਵਿਰੋਧੀ ਧਿਰ ਵਾਲੇ ਨਾ ਆਪ ਬੋਲ ਕੇ ਭੱਜ ਜਾਂਦੇ ਨੇ, ਅੰਦਰੋਂ ਜਿੰਦਾ ਲਾਓ। ਉਦੋਂ ਜਿੰਦੇ ਤੇ ਲੜ ਪਏ। ਤੇ ਫਿਰ ਐਂ ਕਰਿਓ, 1 ਤਰੀਕ ਨੂੰ ਜਿੰਦੇ ਲਾ ਦਿਓ, 4 ਤਰੀਕ ਨੂੰ ਚਾਬੀ ਮੇਰੇ ਕੋਲੇ ਆਜੂ। ਲੈ ਹੁਣ ਦੇਖਿਓ ਫਿਰ ਪੰਜਾਬ ਦੇ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਇਹਨਾਂ ਵਾਲੇ ਜਿੰਦੇ ਦੀ ਚਾਬੀ ਮੇਰੇ ਕੋਲੇ। ਤੇ ਉਹ ਤੋਂ ਬਾਅਦ ਮਜਾਲ ਹੈ ਕੋਈ ਸੈਂਟਰ ਇੱਕ ਪੈਸਾ ਵੀ ਸਾਡਾ ਰੋਕ ਲੇ। ਆ ਪਿਛਲੇ ਦਿਨ ਹੀ ਅਫਵਾਹ ਫੈਲਾਤੀ, ਭਗਵੰਤ ਮਾਨ ਤਾਂ ਜੀ ਅਮੀਰਾਂ ਨੂੰ ਮੰਡੀਆਂ ਖੋਲ ਕੇ। ਮੈਂ ਬਾਈ 2013 ਤੋਂ ਚੱਲੀ ਜਾਂਦਾ, ਅਸੀਂ ਤਾਂ ਸਗੋਂ ਬੰਦ ਕੀਤੇ ਆ। ਆ ਡਗਰੂ ਵਾਲਾ ਆ ਨਾਲ ਉਹ ਭਾਈ, ਅਸੀਂ ਤਾਂ ਮੰਡੀਆਂ ਵਧਾਈਆਂ ਨੇ। ਸਾਨੂੰ ਪ੍ਰਾਈਵੇਟ ਮੰਡੀਆਂ ਬਣਾਉਣ ਦੀ ਕੀ ਲੋੜ ਹੈ? ਸਾਡੇ ਕੋਲ ਸਰਕਾਰੀ ਮੰਡੀਆਂ ਇੰਨੀਆਂ ਨੇ। ਅਸੀਂ ਤਾਂ ਪਿਛਲੀ ਵਾਰ ਨਾਲੋਂ ਮੰਡੀਆਂ ਵਧਾਈਆਂ ਨੇ। ਹਰ ਗੱਲ ਤੇ ਪੁੱਛਦੇ ਨਹੀਂ, ਕਰਦੇ ਨਹੀਂ, ਤੜਕੇ ਉੱਠਣ ਸਾਰ ਕਹਿੰਦੇ ਕੀ ਹੈ, ਅੱਛਾ ਭਗਵੰਤ ਮਾਨ ਦੇ ਖਿਲਾਫ ਹੈ, ਚੱਕ ਦਿਓ। ਬਾਅਦ ਚ ਮਾਫੀਆਂ ਮੰਗਣੀਆਂ ਪੈਂਦੀਆਂ। ਉਹ ਜਾਖੜ ਕਹਿੰਦਾ ਝਾਕੀ, ਕਹਿੰਦਾ 26 ਜਨਵਰੀ ਵਾਲੀ ਤਾਂ ਨਹੀਂ ਕਹਿੰਦਾ ਲਾਈ, ਕਹਿੰਦਾ ਉਹ 'ਚ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪਦੀ ਫੋਟੋ ਲਾ ਲਈ ਸੀ। ਮੈਂ ਕਿਹਾ ਚੱਲ ਮੈਂ ਰਾਜਨੀਤੀ ਛੱਡ ਦੂੰਗਾ, ਤੂੰ ਦਿਖਾ ਦੇ ਕਿਹੜੇ ਮਾਡਲ 'ਚ ਫੋਟੋ ਲਾਈ ਸੀ। ਬਾਅਦ ਜਦੋਂ ਸਰਕਾਰ ਨੇ ਕਲੀਅਰ ਕਰਤਾ, ਗੌਰਮੈਂਟ ਨੂੰ ਦੱਸਣਾ ਪੈ ਗਿਆ ਵੀ ਕੋਈ ਫੋਟੋ ਨਹੀਂ ਲਾਈ ਸੀ। ਫਿਰ ਕਹਿੰਦਾ ਹਾਂ ਨਿੱਜੀ ਵਿਚਾਰ ਨੇ ਮੇਰੇ, ਨਿੱਜੀ ਵਿਚਾਰ। ਦੱਸ ਹੱਦ ਹੈ ਯਾਰ। ਹੁਣ ਕੋਈ ਪਤਾ ਨਹੀਂ ਕਦੋਂ ਕਿਹੜਾ ਕਿੱਧਰ ਨੂੰ ਚੱਲ ਜੇ। ਇਹਨਾਂ ਕੋਲੇ ਇਹਨਾਂ ਦਾ ਬੁਰਾ ਹਾਲ ਹੈ। 15 ਦਿਨ ਪਹਿਲਾਂ ਕਹਿੰਦੇ ਸੀ ਕਿ ਭਾਜਪਾ ਨਾਲ ਸਾਡਾ ਸਮਝੌਤਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ ਇਹਦੇ ਨਾਲ ਬਣੀ ਰਹੂਗੀ। ਇਹੀ ਕਹਿੰਦੇ ਸੀ ਅਕਾਲੀ ਦਲ ਵਾਲੇ। ਜਦੋਂ ਉਹਨਾਂ ਨੇ ਜਵਾਬ ਦਿੱਤਾ ਕੱਲ ਪਰਸੋਂ, ਕਹਿੰਦੇ ਭੁੱਲ ਜਾਓ ਦਿੱਲੀ ਵਾਲਿਆਂ ਨੂੰ, ਇਹ ਤਾਂ ਬਹੁਤ ਮਾੜੇ ਨੇ ਬਈ, ਸਾਨੂੰ ਹੀ ਪਾਓ ਵੋਟਾਂ। ਹੱਦ ਹੈ ਯਾਰ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਤੁਹਾਡੇ ਹਿਸਾਬ ਨਾਲ ਹੀ ਚੱਲੀਏ। ਕਦੇ ਉੱਧਰ ਨੂੰ ਚਲੇ ਜਾਂਦੇ ਹੋ, ਕਦੇ ਇੱਧਰ ਨੂੰ ਚਲੇ ਜਾਂਦੇ ਹੋ, ਕਦੇ ਫੇਰ ਉੱਧਰ ਨੂੰ, ਕਦੇ ਫੇਰ ਇੱਧਰ ਨੂੰ। ਉਹ ਮੈਨੂੰ ਪੱਤਰਕਾਰ ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸਾ ਦੀ ਤੇ ਉਹਦੇ ਮੁੰਡੇ ਦੀ ਘਰ ਵਾਪਸੀ ਹੋ ਗਈ। ਮੈਂ ਕਿਹਾ ਕਿਹੜੇ ਘਰ 'ਚ ਵਾਪਸੀ ਹੋ ਗਈ? ਕਹਿੰਦੇ ਅਕਾਲੀ ਦਲ 'ਚ ਆ ਗਏ। ਮੈਂ ਕਿਹਾ ਇਹ ਤਾਂ ਆਪਦੇ ਘਰ ਹੀ ਮੁੜੇ ਨੇ। ਕਹਿੰਦੇ ਹਾਂ ਜੀ ਘਰ ਵਾਪਸੀ ਹੋ ਗਈ। ਮੈਂ ਕਿਹਾ ਇਹ ਤਾਂ ਆਪ ਹੀ ਗਏ ਸੀ, ਆਪ ਹੀ ਮੁੜ ਆਏ, ਇਹਨੂੰ ਕਹਿੰਦੇ ਹੋ ਘਰ ਵਾਪਸੀ। ਉਹਦੇ ਮੰਨਾਂਗੇ ਜਿਹੜੇ ਘਰ ਲੋਕਾਂ ਨੇ ਇਹਨਾਂ ਤੋਂ ਖੋਹੇ ਨੇ ਨਾ ਚੰਡੀਗੜ੍ਹ ਵਾਲੇ, ਜਿਹਦੇ ਉਹਨਾਂ ਘਰਾਂ 'ਚ ਵਾਪਸੀ ਹੋ ਗਈ, ਉਹਦੇ ਮੰਨ ਜਾਵਾਂਗੇ। ਉਹਨਾਂ ਘਰਾਂ 'ਚ ਕੋਈ ਨਹੀਂ ਵੜਨ ਦਿੰਦਾ ਇਹਨਾਂ ਨੂੰ। ਇਹ ਤਾਂ ਉੱਥੋਂ ਸੋਫੇ ਸੂਫੇ ਵੀ ਚੱਕ ਲਿਆਏ ਸੀ ਵੀ ਪੱਕਾ ਹੀ ਲੱਗ ਗਿਆ ਕੰਮ, ਕਮਾ ਹੋ ਗਿਆ। ਉਹਨਾਂ ਘਰਾਂ 'ਚ ਨਹੀਂ ਵੜਨ ਦਿੰਦਾ ਕੋਈ। ਮੈਨੂੰ ਪਤਾ ਹੈ, ਮੈਂ ਲੋਕਾਂ 'ਚ ਹੀ ਰਿਹਾ, ਲੋਕ ਦੱਸ ਦਿੰਦੇ ਇੱਕ ਗੱਲ ਨਾਲ ਹੀ, ਕਿਉਂਕਿ ਲੋਕਤੰਤਰ 'ਚ ਲੋਕ ਵੱਡੇ ਨੇ। ਸੋ ਮੈਂ ਅੱਜ ਇੱਥੇ ਇਹ ਕੋਈ ਰੈਲੀ ਨਹੀਂ, ਤਾਂ ਆਪਣਾ ਵਲੰਟੀਅਰਾਂ ਦਾ ਇੱਕ ਛੋਟਾ ਜਿਹਾ ਮਿਲਣੀ ਹੈ। ਜਿੱਦੇ ਰੈਲੀ ਕੀਤੀ ਉਹਦੇ ਦੇਖਿਓ ਇਹਨਾਂ ਨੂੰ ਹੁੰਦਾ ਕੀ ਹੈ ਯਾਰ। 2 ਸਾਲਾਂ 'ਚ ਹੀ ਹਾਲਤ ਦੇਖ ਲਓ, ਗਾਲਾਂ ਹੀ ਕੱਢਣ ਲੱਗ ਗਏ ਸਿੱਧੀਆਂ, ਮੈਨੂੰ ਤਾਂ ਸਿੱਧੇ ਹੀ ਪੈਣ ਲੱਗ ਗਏ ਹੋਣਾ ਨਾ। 2 ਸਾਲਾਂ 'ਚ ਇਹਨਾਂ ਦੀ ਆਹ ਹਾਲਤ ਹੋ ਗਈ, ਜਦੋਂ 4 ਸਾਲ ਹੋ ਗਏ ਆਪਣੀ ਸਰਕਾਰ ਨੂੰ ਐਂ ਚੱਲਦੇ ਨੂੰ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਵੱਟੇ ਮਾਰਨ ਲੱਗ ਜਾਣਗੇ ਯਾਰ।
ਹਾਲਤ ਕੀ ਕਰਤੀ ਇਹਨਾਂ ਨੇ? ਮੇਰੇ 32 ਦੰਦ ਨੇ, ਮੇਰੀ ਗੱਲ ਸੱਚੀ ਹੋ ਜਾਂਦੀ ਹੈ। ਮੈਂ ਕਿਤੇ ਕਿਹਾ ਸੀ, ਪਤਾ ਨਹੀਂ 2017 ਚ ਕਿਹਾ ਸੀ, ਪਤਾ ਨਹੀਂ 22 ਚ, ਵੀ ਜਿਸ ਹਿਸਾਬ ਨਾਲ ਇਹ ਬਿਆਨ ਜੇ ਦੇਈ ਜਾਂਦੇ ਆ, ਬੌਲੇ ਜੇ ਹੋਏ ਪਏ ਆ, ਕਦੇ ਇੱਧਰ ਨੂੰ ਕਦੇ ਇੱਧਰ ਨੂੰ ਕਦੇ ਊਂ। ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਮੈਨੂੰ ਸਰਕਾਰ ਦੇ ਖਰਚੇ ਤੇ ਕੋਈ ਪਾਗਲਖਾਨਾ ਵੀ ਖੋਲ੍ਹਣਾ ਪੈ ਸਕਦਾ ਹੈ, ਕਿਉਂਕਿ ਹੋਰ ਕਿਸੇ ਸਟੇਟ ਨੇ ਤਾਂ ਲੈਣੇ ਨਹੀਂ, ਸਾਹਮਣੇ ਤਾਂ ਆਪਾਂ ਨੂੰ ਹੀ ਪੈਣੇ ਨੇ ਇਹ। ਪਰ ਕੋਈ ਸਿਆਣੇ ਵਾਲੀ ਗੱਲ ਕਰਦੇ ਆ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਹੋਈ ਹੈ, ਹੁਣ ਸਮਝ ਨਹੀਂ ਆ ਰਹੀ ਕਰੀਏ ਕੀ, ਬੰਦੇ ਨਹੀਂ ਲੱਭ ਰਹੇ। ਉਹ ਮੇਰਾ ਇੱਕ ਦੋਸਤ ਹੈ, ਉਹ ਮੈਨੂੰ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਉਹ ਤੜਕੇ ਅਰਦਾਸ ਕਰਾ ਕੇ ਆਉਂਦਾ। ਮੈਂ ਕਿਹਾ ਵੀ ਕੀ ਕਹਿੰਦਾ? ਮੈਂ ਕਿਹਾ ਕਹਿੰਦਾ ਟਿਕਟ ਬਾਰੇ ਅਰਦਾਸ ਕਰਾ ਕੇ ਆਉਂਦਾ। ਮੈਂ ਕਿਹਾ ਵੀ ਅੱਛਾ, ਵੀ ਟਿਕਟ ਮਿਲ ਜੇ? ਕਹਿੰਦਾ ਨਾ ਨਾ, ਇਹ ਅਰਦਾਸ ਕਰਾਉਂਦਾ ਕਿਤੇ ਮੈਨੂੰ ਨਾ ਮਿਲ ਜੇ। ਆਹ ਹਾਲ ਹੋਇਆ ਪਿਆ ਅਕਾਲੀ ਦਲ ਦਾ, ਕਿਤੇ ਟਿਕਟ ਹੀ ਨਾ ਮਿਲ ਜੇ, ਐਵੇਂ ਸਿਆਪਾ ਪਊਗਾ, ਕਿਹੜੇ ਮੂੰਹ ਨਾਲ ਲੋਕਾਂ 'ਚ ਜਾਵਾਂਗੇ। ਆਹ ਹਾਲਤ ਹੈ, ਸੱਚੀ ਗੱਲ ਹੈ ਨਾ? ਆਹ ਹਾਲਤ ਹੋ ਗਈ 25 ਸਾਲ ਰਾਜ ਕਰਨ ਵਾਲਿਆਂ ਦੀ। ਇਹ ਰੱਬ ਹੈ, ਇਹ ਪਰਮਾਤਮਾ, ਇਹ ਵਕਤ ਹੈ, ਇਹ ਲੋਕ ਨੇ, ਇਹਨੂੰ ਸਮਝ ਹੀ ਕੱਖ ਨਹੀਂ, ਇਹਨੂੰ ਪਤਾ ਹੀ ਕੱਖ ਨਹੀਂ। ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਕਰ ਲਾਂਗੇ, ਮੋਦੀ ਕਹਿੰਦਾ ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ, ਔਰ ਪ੍ਰਮਾਤਮਾ ਨੇ ਜੋ ਹਾਲਾਤ ਬਣਾਤੇ, ਹੁਣ ਡਰੇ ਪਏ ਨੇ। ਕਹਿੰਦੇ ਯਾਰ ਕਿਹੜੇ ਮੌਕੇ ਤੇ ਪੰਗਾ ਲੈ ਲਿਆ ਇਹਨਾਂ ਨਾਲ। ਹੋਰ ਬਾਕੀਆਂ ਨੂੰ ਅੰਦਰ ਕਰ ਦਿੰਦੇ ਸੀ, ਉਹ ਪਾਰਟੀਆਂ ਚੁੱਪ ਕਰਕੇ ਸਹਿ ਲੈਂਦੀਆਂ ਸੀ, ਪਰ ਆਪਾਂ ਹੈਗੇ ਹਾਂ ਹੋਰ ਮਿੱਟੀ ਦੇ ਬਣੇ ਹੋਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਆਹ ਕੰਮ ਹੋ ਗਿਆ, ਇਸ ਵਕਤ ਲੱਗੇ ਪਏ ਨੇ ਵੀ ਕਿਵੇਂ ਨਾ ਕਿਵੇਂ ਡੈਮੇਜ ਕੰਟਰੋਲ ਕਰੀਏ ਜਾਂ ਕੀ ਕਰੀਏ। ਪਰ ਜੋ ਮਰਜ਼ੀ ਹੋ ਜੇ, ਸੰਕਟ ਦਾ ਮੌਕਾ, ਗੱਲ ਮੇਰੀ ਧਿਆਨ ਨਾਲ ਸੁਣ ਲਿਓ, ਮਾੜਾ ਮੌਕਾ, ਮਾੜਾ ਵਕਤ ਜਾਂ ਸੰਕਟ ਦਾ ਮੌਕਾ ਇੱਕ ਕੰਮ ਬਹੁਤ ਵਧੀਆ ਕਰ ਦਿੰਦਾ ਹੈ, ਉਹ ਤੁਹਾਡੀ ਵਫਾਦਾਰੀ ਦੀ ਪਛਾਣ ਕਰਾ ਦਿੰਦਾ ਹੈ। ਜਿਹੜੇ ਸੰਕਟ ਦੇ ਮੌਕੇ ਛੱਡ ਕੇ ਤੁਰ ਜਾਂਦੇ ਨੇ, ਇਹਦਾ ਮਤਲਬ ਉਹ ਕਿਸੇ ਸਵਾਰਥ ਨੂੰ ਆਏ ਸੀ, ਉਹ ਸੰਕਟ ਦੇ ਮੌਕੇ ਸਾਥ ਨਹੀਂ ਦੇ ਸਕੇ। ਜਿਹੜੇ ਸੰਕਟ ਦੇ ਮੌਕੇ ਖੜ ਜਾਂਦੇ ਨੇ, ਇਹਦਾ ਮਤਲਬ ਉਹ ਬੰਦੇ ਅਸਲੀ ਨੇ, ਆਰਗੈਨਿਕ ਨੇ, ਉਹ ਵਫਾਦਾਰ ਨੇ, ਉਹ ਖੜਨਗੇ ਨਾਲ। ਤੁਸੀਂ ਤਾਂ ਦੋ ਤਿੰਨ ਵਾਰੀ ਤੁਹਾਡੇ ਤਾਂ ਇਹ ਟੈਸਟ ਤਾਂ ਹੋ ਚੁੱਕੇ ਨੇ ਤੇ ਤੁਸੀਂ ਨਾਲ ਖੜੇ ਹੋ ਹਰ ਵਕਤ। ਇੱਕ ਹਰ ਰੋਜ਼ ਅਰਵਿੰਦ ਕੇਜਰੀਵਾਲ ਜੀ ਕੋਲ ਵਕੀਲ ਜਾਂਦੇ ਆ ਮਿਲਣ, ਜਾਂ ਉਹਨਾਂ ਦੀ ਧਰਮ ਪਤਨੀ ਜਾਂਦੀ ਹੈ ਮਿਲਣ।
ਕੋਰਟ ਵੱਲੋਂ ਅਨੁਮਤੀ ਹੈ। ਤੇ ਉਹ ਪੁੱਛਦੇ ਨੇ ਕਿ punjab ਦਾ ਕੀ ਹਾਲ ਹੈ, punjab 'ਚ ਕੀ ਹੋ ਰਿਹਾ ਹੈ, ਅਸਾਮ 'ਚ ਕੀ ਹੋ ਰਿਹਾ, ਗੁਜਰਾਤ 'ਚ ਕੀ ਹੋ ਰਿਹਾ ਹੈ। ਤਾਂ ਅੱਜ ਤੋਂ punjab ਦੀਆਂ ਐਕਟੀਵਿਟੀਆਂ ਸ਼ੁਰੂ ਕੀਤੀਆਂ ਨੇ। ਅੱਜ ਵਾਲਾ ਤੁਹਾਡਾ ਜਿਹੜਾ ਇਕੱਠ ਹੈ ਤੇ ਜਿਹੜੀਆਂ ਤੁਹਾਡੀਆਂ ਤਾੜੀਆਂ ਨੇ, ਇਹ ਅਰਵਿੰਦ ਕੇਜਰੀਵਾਲ ਜੀ ਕੋਲੇ 1.5 ਘੰਟੇ ਤੱਕ ਪਹੁੰਚ ਜਾਣਗੀਆਂ। ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ!